ਕਹਿੰਦੇ ਪਸ਼ੂ ਪ੍ਰੇਤ ਮੁਗਧ ਪਏ ਸਰੋਤੇ। ਮੂਰਖ, ਪਸ਼ੂ, ਪ੍ਰੇਤ, ਕਹਿੰਦੇ ਸਾਰੇ ਸੁਣਨ ਲੱਗ ਪਏ। ਕਹਿੰਦੇ ਹੁਣ ਸੁਣਨ ਮਤਲਬ ਸੁਣਨਾ, ਸਮਝਣਾ, ਵਿਚਾਰਨਾ ਜ਼ਿੰਦਗੀ ਦੇ ਵਿੱਚ ਆਉਣ ਲੱਗ ਪਿਆ। ਕਹਿੰਦੇ ਪਸ਼ੂ, ਪ੍ਰੇਤ ਤੇ ਮੂਰਖ, ਕਹਿੰਦੇ ਸਭ ਸਰੋਤੇ ਬਣ ਗਏ। ਸਰੋਤੇ ਮਤਲਬ ਸੱਚ ਸੁਣਨ ਲੱਗ ਗਏ, ਸਮਝਣ ਲੱਗ ਗਏ। ਹੁਣ ਪਸ਼ੂ ਪ੍ਰੇਤ, ਪਸ਼ੂ ਸੁਣਨ ਲੱਗ ਗਏ ਬਾਣੀ। ਜਿਵੇਂ ਆਪਾਂ ਇੱਕ ਸ਼ਬਦ ਹੋਰ ਵੀ ਪੜ੍ਹਦੇ ਹਾਂ, ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ, ਸੁਣਤੇ ਉਧਰੈ। ਉਧਾਰ ਹੋ ਗਿਆ ਕਹਿੰਦੇ ਗਾਉਣ ਵਾਲਿਆਂ ਦਾ, ਸੁਣਨ ਵਾਲਿਆਂ ਦਾ। ਬਿਨਸਹਿ ਪਾਪ ਘਨੇਰੇ, ਕਹਿੰਦੇ ਸਾਰੇ ਹੀ ਪਾਪ ਜ਼ਿੰਦਗੀ ਦੇ ਗਲਤ ਕੰਮ ਜਿਹੜੇ ਕਰਦੇ ਸੀ ਖਤਮ ਹੋ ਗਏ, ਉਧਾਰ ਹੋ ਗਿਆ। ਕਹਿੰਦੇ ਭਲਾ ਹੋ, ਉਧਾਰ ਕਹਿੰਦੇ ਆ ਭਲਾ ਹੋਣ ਨੂੰ। ਕਹਿੰਦੇ ਵੇਖੋ ਜੀ ਬੰਦੇ ਦਾ ਭਲਾ ਹੋ ਗਿਆ ਗਾਉਣ ਨਾਲ, ਸੁਣਨ ਨਾਲ, ਸਮਝਣ ਨਾਲ, ਵਿਚਾਰਨ ਨਾਲ। ਕਹਿੰਦੇ ਪਾਪ ਮਤਲਬ ਭੈੜੇ ਭੈੜੇ ਕੰਮ ਛੱਡ ਗਿਆ, ਬਿਨਸਹਿ ਪਾਪ ਘਨੇਰੇ। ਫਿਰ ਅਗਲੀ ਪੰਕਤੀ ਚ ਆਉਂਦਾ, ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ, ਨਾਨਕ ਦਾਸ ਤੇਰੀ ਸ਼ਰਨਾਈ ਸਦਾ ਸਦਾ ਬਲਿਹਾਰੀ। ਹੁਣ ਤੁਸੀਂ ਧਿਆਨ ਨਾਲ ਸੁਣਿਓ, ਇਸ ਸ਼ਬਦ ਵਿੱਚ ਆਉਂਦਾ ਹੈ ਪਸ਼ੂ ਪ੍ਰੇਤ ਮੁਗਧ ਕੋ ਤਾਰੇ। ਹੁਣ ਮੇਰੇ ਵਰਗਾ ਬੰਦਾ ਜਦੋਂ ਇਹ ਪੰਕਤੀ ਪੜ੍ਹਦਾ ਤੇ ਨਾਲ ਧਾਰਨਾ ਥੋਕ ਦਿੰਦਾ ਕਿ ਪਸ਼ੂ ਤਰ ਗਏ, ਪ੍ਰੇਤਾਂ ਤਰ ਜਾਣਾ ਬਾਬਾ ਜੀ ਤੇਰੀ ਬਾਣੀ ਸੁਣ ਕੇ। ਤੇ ਅਗਲਾ ਕਹੇ ਡੰਗਰਾਂ ਵਾਲੇ ਕਿਤੇ ਬਾਣੀ ਲਾਈ ਹੈ ਤੈਂ, ਕਦੇ ਤੂੰ ਖੰਡ ਪਾਠ ਪਸ਼ੂਆਂ ਨੂੰ ਵੀ ਸੁਣਾਇਆ? ਇੱਥੇ ਬਹਿ ਕੇ ਮਾਰੀ ਜਾਂਦਾ ਗੱਲਾਂ, ਜੇ ਕੁੱਤਾ ਦਰਬਾਰ ਚ ਆ ਵੜੇ, ਤੁਸੀਂ ਮੈਨੂੰ ਜਵਾਬ ਦਿਓ ਸਿੰਘੋ, ਸਾਰੇ ਬੋਲ ਕੇ ਦੱਸੋ, ਵੀਹ ਵੀਹ ਲੱਖ ਦੇ ਕੁੱਤੇ ਹੈਗੇ ਆ ਨਾ? ਪਟਿਆਲੇ 'ਚ ਵੀ ਹੋਣਗੇ, ਚੰਡੀਗੜ੍ਹ 'ਚ ਹੋਣਗੇ, ਇੰਡੀਆ ਦੇ ਵਿੱਚ ਵੀ ਕਰੋੜਾਂ ਦੇ ਕੁੱਤੇ ਪਏ ਆ, ਕੁੱਤੇ ਹੈਗੇ ਆ। ਕਰੋੜ ਦਾ ਕੁੱਤਾ ਵੀ ਹੋਵੇ ਭਾਵੇਂ, ਦੱਸੋ ਕਰੋੜ ਦਾ ਕੁੱਤਾ ਹੈ, ਸਟੇਜ ਤੇ ਇੱਥੇ ਰੱਖਣ ਦੀ ਆਗਿਆ ਹੈ ਮਹਾਰਾਜ ਦੀ ਹਜ਼ੂਰੀ ਵਿੱਚ? ਬੋਲੋ ਜੀ, ਕੋਈ ਬੰਦਾ ਧਰਮ ਸਥਾਨ ਦੇ ਅੰਦਰ ਜਾਣ ਦੀ ਆਗਿਆ ਦੇ ਦੂ ਕਰੋੜ ਦੇ ਕੁੱਤੇ ਨੂੰ? ਬਾਣੀ ਕੁੱਤਿਆਂ ਲਈ ਹੈ, ਪਸ਼ੂਆਂ ਲਈ ਹੈ ਕਿ ਬੰਦਿਆਂ ਲਈ ਹੈ? ਗਿਆਨ ਕਿਹਦੇ ਲਈ ਹੁੰਦਾ ਹੈ? ਸਮਝਦਾ ਕੌਣ ਹੈ? ਬੰਦੇ। ਤਰੱਕੀ ਕਿਹਨੇ ਕਰਨੀ ਹੈ? ਬੰਦੇ ਨੇ। ਬਾਣੀ ਬੰਦਿਆਂ ਲਈ ਹੈ, ਸਾਡੇ ਭਲੇ ਲਈ ਹੈ। ਫਿਰ ਇੱਥੇ ਬਾਣੀ 'ਚ ਲਿਖਿਆ ਪਸ਼ੂ ਪ੍ਰੇਤ ਮੁਗਧ ਕੋ ਤਾਰੇ। ਇਹ ਕੀ ਹੈ? ਇਹ ਬਿਰਤੀਆਂ ਦੀ ਗੱਲ ਹੈ। ਇੱਥੇ ਬਿਰਤੀ, ਪਸ਼ੂ ਬਿਰਤੀ, ਜਿਹੜੇ ਬੰਦੇ ਹੈ ਬੰਦੇ ਐ ਪਰ ਕਰਤੂਤਾਂ ਪਸ਼ੂਆਂ ਵਾਲੀਆਂ ਕਰਦੇ ਐ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੈ ਦਿਨ ਰਾਤ। ਉਹ ਪਸ਼ੂ ਬਾਣੀ ਵਿੱਚ ਜਿਹੜੇ ਪਸ਼ੂਆਂ ਦੀ ਗੱਲ ਆਈ ਹੈ, ਉਹ ਹੈ ਜਿਹੜੇ ਅਕਲ ਤੋਂ ਹੀਣੇ ਐ। ਜਿਵੇਂ ਆਪਾਂ ਕਈ ਵਾਰੀ ਕਹਿ ਨਹੀਂ ਦਿੰਦੇ, ਓਏ ਕਿਉਂ ਕੁੱਤਿਆਂ ਵਾਲੇ ਕੰਮ ਕਰਦਾ ਹੈ, ਕਿਉਂ ਗਧਿਆਂ ਵਾਲੇ ਕੰਮ ਕਰਦਾ ਹੈ, ਓਏ ਕਿਉਂ ਸੂਰ ਵਾਂਗੂ ਲਿਟਦਾ ਫਿਰਦਾ ਹੈ, ਓਏ ਕਿਉਂ ਕਾਂ ਵਾਂਗੂ ਕਾਂ ਕਾਂ ਕਰਦਾ ਹੈ। ਹੁੰਦਾ ਬੰਦਾ ਹੀ ਹੈ, ਕਰਤੂਤਾਂ ਪਸ਼ੂਆਂ ਵਾਲੀਆਂ ਕਰਦਾ ਹੈ। ਬਾਣੀ ਪਸ਼ੂਆਂ ਲਈ ਨਹੀਂ ਭਾਈ, ਬਾਣੀ ਬੰਦਿਆਂ ਲਈ ਹੈ, ਇਨਸਾਨਾਂ ਲਈ ਹੈ। ਹੁਣ ਇੱਧਰ ਧਿਆਨ ਨਾਲ ਸੁਣਿਓ ਗੱਲ। ਬਾਣੀ 'ਚ ਲਿਖਿਆ ਹੈ, ਪਸ਼ੂ ਪ੍ਰੇਤ ਮੁਕਤ ਕੋ ਤਾਰੇ। ਪਸ਼ੂ ਮਤਲਬ ਬੰਦਾ ਵਿਗੜ ਗਿਆ, ਪਸ਼ੂ ਬਣ ਗਿਆ, ਤੇ ਜਦੋਂ ਬੰਦਾ ਸੁਧਰ ਗਿਆ, ਦੇਵਤਾ ਬਣ ਗਿਆ। ਬੰਦਾ ਹੀ ਦੇਵਤਾ ਹੈ, ਬੰਦਾ ਹੀ ਵਿਗੜ ਕੇ ਪਸ਼ੂ ਬਣ ਜਾਂਦਾ। ਹੁਣ ਜਿਵੇਂ ਆਪਾਂ ਪੜ੍ਹਦੇ ਆ, ਗੁਰ ਮੰਤਰ ਹੀਣਸ ਜੋ ਪ੍ਰਾਨੀ, ਕਹਿੰਦੇ ਜਿਹੜਾ ਬੰਦਾ ਗਿਆਨ ਤੋਂ ਹੀਣਾ ਹੈ, ਤਿਰਗੰਤ ਜਨਮ ਭ੍ਰਸ਼ਟਨ ਹੈ, ਕਹਿੰਦੇ ਭ੍ਰਿਸ਼ਟਿਆ ਹੋਇਆ ਹੈ। ਕੂਕਰੈ ਸੂਕਰੈ ਗਰਦਪੈ ਕਾਕੈ ਸਰਪ ਹੈ ਤੁਲ ਖਲੈ। ਤੁਲ ਮਤਲਬ ਬਰਾਬਰ। ਆਪਾਂ ਕਈ ਵਾਰੀ ਕਹਿ ਨਹੀਂ ਦਿੰਦੇ ਫਲਾਣਾ ਬੰਦਾ ਤੇ ਫਲਾਣੇ ਦੇ ਤੁਲ ਹੈ। ਤੁਲ ਕਹਿੰਦੇ ਐ ਬਰਾਬਰ ਨੂੰ, ਬਰਾਬਰ। ਖਲੈ ਮਤਲਬ ਮੂਰਖ। ਕਹਿੰਦੇ ਇਹ ਬੰਦਾ ਤੇ ਕੁੱਤਿਆਂ ਗਧਿਆਂ, ਕੂਕਰੈ ਸੂਕਰੈ ਗਰਦਪੈ ਕਾਕੈ, ਕਾਵਾਂ ਸੱਪਾਂ ਸੂਰਾਂ ਦੇ ਤੁੱਲ ਹੈ। ਇਹ ਬੰਦਾ ਕੁੱਤਿਆਂ ਗਧਿਆਂ ਦੇ ਤੁੱਲ ਹੈ ਜਿਹੜਾ ਗਿਆਨ ਤੋਂ ਹੀਣਾ ਹੈ। ਕੁੱਤਾ ਗਧਾ ਬਣ ਕੇ ਜ਼ਿੰਦਗੀ ਜਿਉਂ ਗਿਆ, ਅਕਲ ਤੇ ਇਹਨੂੰ ਆਈ ਹੋਈ ਨਹੀਂ। ਆਖੋ ਸਤਨਾਮ।
ਵਾਹ।
ਹੁਣ ਸਾਡੇ ਧਾਰਨਾ ਇਹ ਪੜ੍ਹਦੇ ਆ, ਕਾਵਾਂ ਕੁੱਤਿਆਂ ਗਧਿਆਂ ਦੀ ਜੂਨੀ ਪੈਣਗੇ ਜਿਨ੍ਹਾਂ ਨੇ ਗੁਰੂ ਨਹੀਂ ਧਾਰਿਆ, ਮਤਲਬ ਅਗਲਿਆਂ ਜਨਮਾਂ ਵਿੱਚ ਕੁੱਤੇ ਗਧੇ ਬਣਨਗੇ। ਪਰ ਬਾਣੀ 'ਚ ਇਹ ਲਿਖਿਆ ਹੈ ਵੀ ਗਿਆਨ ਤੋਂ ਹੀਣਾ ਬੰਦੇ ਨੇ ਬਣਨਾ ਥੋੜਾ ਹੈ, ਇਹਦੇ ਅੱਜ ਕੁੱਤਿਆਂ ਵਾਲੇ ਕੰਮ ਕਰਦਾ, ਅਗਲੇ ਜਨਮਾਂ 'ਚ ਥੋੜਾ ਬਣੂ, ਇਹ ਤੇ ਅੱਜ ਹੈ। ਮਰਨ ਤੋਂ ਬਾਅਦ ਕਿਹਨੇ ਵੇਖਿਆ ਭਾਈ? ਅੱਜ ਮੁਕਤ ਹੋ ਜੋ, ਕੁੱਤੇ ਦੀ ਜੂਨ ਚੋਂ ਮੁਕਤ ਹੋ ਜੋ, ਗਧੇ ਦੀ ਜੂਨ ਚੋਂ ਮੁਕਤ ਹੋ ਜੋ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਮਰਨ ਤੋਂ ਬਾਅਦ ਵਾਲੀ ਮੁਕਤੀ ਚਾਹੀਦੀ ਹੈ ਕਿ ਜਿਉਂਦਿਆਂ ਵਾਲੀ? ਬੋਲੋ ਜੀ। ਪਰ ਇੱਕ ਗੱਲ ਵੇਖੋ ਕਮਾਲ ਦੀ, ਪੁਜਾਰੀ ਦਾ ਬਹਿ ਗਿਆ ਬੇੜਾ। ਇਹਨਾਂ ਨੇ ਇਹੋ ਜਿਹੇ ਹਿਸਾਬ ਨਾਲ ਫਿੱਟ ਕੀਤਾ ਹੈ, ਇਹ ਕਹਿੰਦੇ ਨੇ ਮਰਨ ਤੋਂ ਬਾਅਦ ਮਿਲ ਜੂ। ਹੁਣ ਤੂੰ ਐ ਕਰ, ਪੈਸੇ ਦੇ ਆ ਸੱਠ ਹਜ਼ਾਰ ਐਤਕੀ, ਮੋਟਰਸਾਈਕਲ ਮਰਨ ਤੋਂ ਬਾਅਦ ਮਿਲ ਜੂ, ਰਜਿਸਟਰੀ ਐਤਕੀ ਐਤਕੀ ਹੁਣ ਕਰਾ ਦੇ, ਜ਼ਮੀਨ ਮਰਨ ਤੋਂ ਬਾਅਦ ਮਿਲ ਜੂ। ਕੋਈ ਬੰਦਾ ਇਹ ਸੌਦਾ ਕਰੂ ਗੱਜ ਕੇ? ਪਰ ਧਰਮ ਵਾਲੇ ਪਾਸੇ ਇਹੋ ਜਿਹੇ ਡੈਡ ਕਰੇ ਨੇ ਬੰਦੇ, ਹਾਂਜੀ ਹਾਂਜੀ ਸੱਤ ਵਚਨ ਸੱਤ ਵਚਨ ਕਹੀ ਜਾਂਦੇ ਐ, ਕਹਿਣਗੇ ਕਰ ਹੁਣ ਲਓ, ਮਿਲ ਮਰਨ ਤੋਂ ਬਾਅਦ ਜਾਊਗਾ। ਆਖੋ ਸਤਨਾਮ।
ਵਾਹ।
ਤੇ ਚੁੱਪ ਕਰਕੇ ਸੌਦਾ ਕਰ ਲਿਆ, ਜਦੋਂ ਮੇਰੇ ਵਰਗੇ ਨੇ ਪੈਸੇ ਕਢਾਉਣੇ ਹੋਣਗੇ, ਕਹਿਣਗੇ ਦਸ ਗੁਣਾ ਇੱਥੇ ਮਿਲੂ, ਸੱਤਰ ਗੁਣਾ ਅੱਗੇ ਜਾ ਕੇ ਮਿਲੂ। ਅੱਗੇ ਕਦੋਂ? ਕਹਿਣਗੇ ਮਰਨ ਤੋਂ ਬਾਅਦ। ਤੇ ਆਪਾਂ ਕਹਿੰਦੇ ਹਾਂਜੀ ਫਿਰ ਠੀਕ ਹੈ, ਮਰਨ ਤੋਂ ਬਾਅਦ ਸੀ। ਆਪਾਂ ਦੋ ਕਿੱਲੇ ਬਾਬਿਆਂ ਨੂੰ ਦਾਨ ਕਰ ਦੋ, ਫੇਰ ਉਹ ਤੇ ਆਪਣੇ ਦਿਮਾਗ 'ਚ ਇਹੀ ਆਈਡੀਆ ਲਈ ਬੈਠਾ ਹੁੰਦਾ ਵੀ ਮੇਰੇ ਦੋ ਦੇ ਤੇ ਵੀਹ ਬਣ ਹੀ ਜਾਣੇ ਆ ਅਗਲੇ ਜਨਮ ਵਿੱਚ। ਦਸ ਗੁਣਾ ਤੇ ਇੱਥੇ ਹੀ ਮਿਲ ਜਾਣੇ, ਵੀਹ ਤੇ ਇੱਥੇ ਹੀ ਮਿਲ ਜਾਣੇ, ਤੇ ਸੱਤਰ ਕਹਿੰਦੇ ਅਗਲੇ ਜਨਮ 'ਚ ਮਿਲਣੇ ਨੇ। ਅਗਲਾ ਤੇ ਮਰੱਬਿਆਂ ਦਾ ਹਿਸਾਬ ਲਾ ਕੇ ਬੈਠਾ ਹੁੰਦਾ, ਪੱਚੀ ਕਿੱਲਿਆਂ ਦਾ ਇੱਕ ਮਰੱਬਾ ਹੁੰਦਾ। ਅਗਲਾ ਕਹਿੰਦਾ ਐਤਕੀ ਦੋ ਕਿੱਲੇ ਦਾਨ ਕਰ ਦੋ, ਮੁੜ ਕੇ ਅਗਲੇ ਜਨਮਾਂ 'ਚ ਤੇ ਮਰੱਬੇ ਮਿਲਣੇ ਮੈਨੂੰ। ਕੋਈ ਸੌਦਾ ਐਡਾ ਬੰਦਾ ਕਮਲਾ ਨਹੀਂ ਜਿਹੜਾ ਅਗਲੇ ਜਨਮ ਦੇ ਲਾਰੇ 'ਚ ਦੇ ਦੇਵੇ, ਦਸ ਰੁਪਈਏ ਨਹੀਂ ਦਿੰਦਾ ਅਗਲਾ। ਅਗਲਾ ਕਹਿੰਦਾ ਬੁੱਧੂ ਸਮਝਦਾ, ਸੌ ਰੁਪਈਆ ਹੁਣ ਦਈਏ ਤੈਨੂੰ ਤੇ ਡਿਲੀਵਰੀ ਮਰਨ ਤੋਂ ਬਾਅਦ ਦੇਏਗਾ, ਐ ਕਿਵੇਂ ਹੋ ਸਕਦਾ? ਪਰ ਧਰਮ ਦੇ ਵਿੱਚ ਸਭ ਕੁਝ ਜਾਇਜ਼ ਹੈ, ਬੰਦਾ ਚੁੱਪ ਕਰਕੇ ਮੰਨੀ ਜਾਂਦਾ ਹੈ। ਧਰਮ ਵਾਲੇ ਪਾਸੇ ਤੇ ਲੌਜੀਕਲੀ ਪਾਰਟ ਮਾਈਂਡ ਦਾ ਬਲੌਕ ਹੀ ਹੋ ਜਾਂਦਾ ਹੈ। ਮਾਈਂਡ ਦਾ, ਦਿਮਾਗ ਦਾ ਸੋਚਣ ਵਾਲਾ ਪਾਸਾ ਧਰਮ ਵਾਲੇ ਪਾਸੇ ਤੇ ਬੰਦ ਹੀ ਹੋ ਜਾਂਦਾ ਹੈ। ਆ ਗੁਰਦੁਆਰੇ ਵਿੱਚ ਆ ਗਿਆ, ਮੰਦਰ 'ਚ ਆ ਗਿਆ, ਮਸਜਿਦ 'ਚ ਆ ਗਿਆ, ਇੱਥੇ ਆ ਕੇ ਸੋਚਣ ਵਾਲਾ ਪਾਸਾ ਬੰਦ, ਐ ਡੈਡ ਜਿਹਾ ਹੋ ਕੇ ਪਾ ਕੇ ਨੀਵੀਂ ਜੀ ਸੁਣੀ ਜਾਂਦੇ ਨੇ, ਸੁਣੀ ਜਾਂਦੇ ਨੇ, ਬਸ ਐ। ਤੇ ਜਦੋਂ ਘਰੋਂ ਬਾਹਰ ਨਿਕਲਦਾ ਉਦੋਂ ਦਿਮਾਗ ਚਲਾਉਂਦਾ, ਗੁਰਦੁਆਰੇ ਤੋਂ ਬਾਹਰ ਦਿਮਾਗ ਚਲਾਉਂਦਾ, ਖੇਤਾਂ 'ਚ ਦਿਮਾਗ ਚਲਾਉਂਦਾ, ਦੁਕਾਨਾਂ ਤੇ ਦਿਮਾਗ ਚਲਾਉਂਦਾ। ਗੁਰਦੁਆਰੇ ਵਿੱਚ ਚੁੱਪ ਕਰਕੇ ਅੱਖਾਂ ਬੰਦ ਕਰਕੇ ਸੱਤ ਬਚਨ ਜੀ, ਸੱਤ ਬਚਨ ਜੀ ਜੋ ਸੁਣਾਈ ਜਾਂਦੇ ਐ ਉਹੀ ਚੁੱਪ ਕਰਕੇ ਸੁਣੀ ਜਾਂਦਾ। ਉੱਥੇ ਤੇ ਬਲੌਕ ਹੀ ਹੋ ਜਾਂਦਾ ਇਹਦਾ ਦਿਮਾਗ। ਤੇ ਬਲੌਕ ਪਤਾ ਕਿਉਂ ਹੁੰਦਾ? ਸਾਡੇ ਵਾਲੇ ਬੂਬੜਿਆਂ ਨੇ ਦੱਸਿਆ ਹੀ ਇਹ ਹੈ, ਕਹਿੰਦੇ ਸ਼ਰਧਾ ਹੀ ਰੱਖੋ, ਆਖੋ ਸਤਨਾਮ ਕਹਿੰਦੇ ਬੋਲਣਾ ਤੇ ਹੈ ਹੀ ਨਹੀਂ, ਸੋਚਣਾ ਤੇ ਹੈ ਹੀ ਨਹੀਂ, ਦਿਮਾਗ ਚਲਾਉਣਾ ਤੇ ਪਾਪ ਹੁੰਦਾ, ਤੇ ਬੰਦਾ ਇਕੱਲਾ ਹੀ ਬੈਠਾ ਸੋਚੀ ਜਾਂਦਾ, ਮੈਂ ਕਿਤੇ ਗਲਤ ਤੇ ਨਹੀਂ ਕਰ ਰਿਹਾ, ਮੇਰੇ ਤੋਂ ਕਿਤੇ ਪਾਪ ਹੀ ਨਾ ਹੋ ਜਾਏ, ਐਂ ਸੋਚੀ ਜਾਂਦਾ, ਕਿਉਂਕਿ ਦਿਮਾਗ 'ਚ ਬਿਠਾਇਆ ਹੀ ਇਹ ਕੁਛ ਹੈ।
ਵਾਹਿਗੁਰੂ।
ਬੰਦਾ ਕਮਲਾ ਹੀ ਰਵੇ, ਬੰਦਾ ਬੁੱਧੂ ਹੀ ਰਵੇ। ਭਾਈ ਪ੍ਰੇਤ ਅੱਜ ਅਸੀਂ ਪਸ਼ੂ, ਬਾਣੀ ਨੂੰ ਪੁੱਛੋ ਪਸ਼ੂ ਕੌਣ ਹੁੰਦਾ ਹੈ? ਬਾਣੀ ਕਹਿੰਦੀ ਹੈ ਪਸ਼ੂ ਹੁੰਦਾ ਜਿਹੜਾ ਜਿਹੜਾ ਪਸ਼ੂਆਂ ਵਾਲੇ ਕੰਮ ਕਰਦਾ ਹੈ, ਤੁੱਲ ਖਲੈ, ਪਸ਼ੂਆਂ ਦੇ ਤੁੱਲ ਜਿਹੜਾ ਕੰਮ ਕਰਦਾ ਉਹ ਹੈ ਕੁੱਤਾ, ਗਧਾ, ਸੱਪ। ਗੁਰਮੰਤਰਹੀਣ ਜੋ ਪ੍ਰਾਨੀ ਤ੍ਰਿਗੰਤ ਜਨਮ ਭਰਸ਼ਣੈ, ਕੂਕਰੈ ਸੂਕਰੈ ਗਰਦਭੈ ਕਾਕੈ ਸਰਪਨੈ ਤੁੱਲ ਖਲੈ, ਤੁੱਲ ਹੈ ਇਹ ਅੱਜ ਹੈ। ਬਾਣੀ ਤੋਂ ਪੁੱਛ ਲਿਆ ਵੀ ਅੱਛਾ, ਫਿਰ ਅਗਲਾ ਪੁੱਛੋ ਪਸ਼ੂ ਦੂਜੇ ਨੰਬਰ ਤੇ ਕੀ ਆਉਂਦਾ? ਪ੍ਰੇਤ। ਮਹਾਰਾਜ ਪ੍ਰੇਤ ਕਿਹਨੂੰ ਕਹਿੰਦੇ ਆ?
ਧਿਆਨ ਨਾਲ ਸੁਣੋ ਮਹਾਰਾਜ, ਪ੍ਰੇਤ ਕਿਹਨੂੰ ਕਹਿੰਦੇ ਆ ਭਲਾ? ਬਾਣੀ ਕਹਿੰਦੀ ਹੈ ਪ੍ਰੇਤ ਹੈ ਜਿਹੜਾ ਬੰਦਾ ਅਕਲ ਨਾਲੋਂ, ਗਿਆਨ ਨਾਲੋਂ ਟੁੱਟਿਆ ਹੋਇਆ, ਸਮਝ ਨਾਲੋਂ ਟੁੱਟਿਆ ਹੋਇਆ। ਪ੍ਰੇਤ ਕਹਿੰਦੇ ਨੇ ਚਿੰਬੜਦਾ, ਜਿਹੜਾ ਅੱਠ ਸਾਲ ਦੀ ਲੜਕੀ ਨਾਲ ਚਿੰਬੜ ਗਿਆ, ਰੇਪ ਕਰਤਾ, ਇਹ ਪ੍ਰੇਤ, ਇਹ ਇਹ ਹੈ ਪ੍ਰੇਤ। ਬਾਣੀ ਕਹਿੰਦੀ ਆ ਪ੍ਰੇਤ। ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਹੰਕਾਰਾ। ਬੋਲੋ ਜੀ, ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਹੰਕਾਰਾ। ਬਾਣੀ ਕਹਿੰਦੀ ਹੈ ਪ੍ਰੇਤ ਅਸੀਂ ਪਤਾ ਕਿਹਨੂੰ ਕਹਿੰਦੇ ਆ? ਜਿਹੜਾ ਮਾਇਆ ਦੇ ਵਿੱਚ ਫਸਿਆ ਹੋਇਆ, ਲਿਪਟਿਆ। ਜੇ ਕਿਸੇ ਦੁਕਾਨ ਤੇ ਜਾਓ ਤੁਸੀਂ, ਵੱਡੇ ਦਫ਼ਤਰ 'ਚ ਜਾਓ, ਵੱਡੇ ਆਫੀਸਰ, ਵੱਡੇ ਦਫ਼ਤਰਾਂ 'ਚ ਜਾਓ, ਅਗਲਾ ਭੱਜ ਕੇ ਚਿੰਬੜਦਾ ਹੈ। ਕਿਹਨੂੰ ਭਲਾ? ਤੇਰੀ ਜੇਬ ਨੂੰ ਚਿੰਬੜਦਾ ਨਹੀਂ ਮਾਇਆ ਦੇ ਵਿੱਚ ਵੀ ਲੈ ਕੱਢ ਦੇ ਦਸ ਹਜ਼ਾਰ, ਫੇਰ ਕੰਮ ਕਰੂ ਤੇਰਾ। ਇਹ ਪ੍ਰੇਤ ਤੋਂ ਘੱਟ ਹੈ? ਕਿਵੇਂ ਪੈਂਦਾ ਤੇਰੀ ਖੂਨ ਪਸੀਨੇ ਦੀ ਕਮਾਈ ਨੂੰ? ਚਿੰਬੜਦਾ ਕਿ ਨਹੀਂ ਚਿੰਬੜਦਾ? ਬੋਲੋ ਵੀਰੋ। ਇਹ ਤੇਰੇ ਖੂਨ ਪਸੀਨੇ ਦੀ ਕਮਾਈ ਨੂੰ ਚਿੰਬੜਦਾ, ਹੋਰ ਚਿੰਬੜਦਾ ਕੀ ਵੇਖਣਾ ਹੁੰਦਾ? ਕਹਿੰਦੇ ਪ੍ਰੇਤ ਚਿੰਬੜਦਾ, ਕਹਿੰਦੇ ਆਹ ਤੇ ਚਿੰਬੜਦਾ, ਆਹ ਤੇ ਚਿੰਬੜਦਾ ਤੇਰੀ ਜੇਬ ਨੂੰ ਹੈ, ਤੇਰੀ ਮਾਇਆ ਨੂੰ ਕਿਵੇਂ ਚਿੰਬੜਦਾ ਹੈ? ਹੋਰ ਕੀ ਭਾਲਦਾ? ਦੁਨੀਆ ਜਿੱਥੇ ਗਰਕਦੀ ਹੈ ਗਰਕ ਜੇ, ਮੈਂ ਆਪਣੀ ਕੁਰਸੀ ਨਹੀਂ ਛੱਡਣੀ। ਚਿੰਬੜੇ ਹੈਗੇ ਕਿ ਨਹੀਂ ਕੁਰਸੀਆਂ ਨੂੰ? ਬੋਲੋ ਯਾਰ। ਮਾਇਆ ਵਿੱਚ ਬੰਦਾ, ਮਹਾਰਾਜ ਨੂੰ ਪੁੱਛੋ, ਮਹਾਰਾਜ ਪ੍ਰੇਤ ਕਿਹਨੂੰ ਕਹਿੰਦੇ ਆ? ਕਹਿੰਦੇ ਮਾਇਆ ਦੇ ਵਿੱਚ ਫਸਿਆ ਹੋਇਆ ਬੰਦਾ ਪ੍ਰੇਤ ਹੈ। ਵੇਖੋ ਫਸਿਆ ਹੋਇਆ, ਕੁਰਸੀ ਦੇ ਨਾਲ ਚਿੰਬੜਿਆ ਹੋਇਆ। ਮਾਇਆ ਮੋਹ, ਮੋਹ ਵਿੱਚ ਬੰਦਾ ਪ੍ਰੇਤ ਬਣ ਜਾਂਦਾ ਹੈ। ਸਾਰੇ ਆਪਣੇ ਬੱਚਿਆਂ ਦੇ ਵਾਸਤੇ ਬਾਕੀ ਸਾਰੀ ਦੁਨੀਆ ਦਾ ਖੋ ਖੋ ਕੇ ਵੀ ਲਿਆਉਣ ਨੂੰ ਤਿਆਰ ਹੁੰਦਾ। ਆ ਵੇਖੋ ਪ੍ਰੇਤ। ਕਾਮ ਕ੍ਰੋਧ ਹੰਕਾਰਾ, ਗੁੱਸੇ ਦੇ ਵਿੱਚ ਆ ਕੇ ਬੰਦਾ ਕਹਿੰਦੇ ਪ੍ਰੇਤ ਬਣ ਜਾਂਦਾ, ਕਾਮ ਵਿੱਚ ਆ ਕੇ ਬੰਦਾ ਪ੍ਰੇਤ ਬਣ ਜਾਂਦਾ। ਬਾਣੀ ਕਹਿੰਦੀ ਹੈ ਕਾਮੀ ਨੂੰ ਵੇਖ ਲੈ, ਪ੍ਰੇਤ ਨਹੀਂ। ਇੱਥੇ ਨਿੱਕੀਆਂ ਨਿੱਕੀਆਂ ਆਸਮਾ ਵਰਗੀਆਂ ਲੜਕੀਆਂ ਦੇ ਨਾਲ ਇੱਥੇ ਰੇਪ ਇਸੇ ਭਾਰਤ ਵਿੱਚ ਹੋਇਆ ਹੈ, ਇੱਥੇ ਇੰਡੀਆ 'ਚ ਹੁੰਦਾ, ਰੋਜ਼ ਹੁੰਦਾ ਹੈ। ਇਹ ਤੇ ਭਰਾਵੋ ਮੇਰਿਓ ਥੋੜੇ ਜਿਹੇ ਕੇਸ ਬਾਹਰ ਆ ਜਾਂਦੇ ਐ, ਕਈ ਤੇ ਅੰਦਰ ਹੀ ਦੱਬ ਲੈਂਦੇ ਐ ਰਿਸ਼ਤੇਦਾਰਾਂ ਦੇ। ਅਗਲਾ ਕਹਿੰਦਾ ਸਾਡਾ ਹੀ ਰਿਸ਼ਤੇਦਾਰ ਇਹੋ ਜਿਹਾ ਨਿਕਲਿਆ, ਚੁੱਪ ਕਰ ਜਾ ਕੁੜੀਏ, ਬੋਲਣਾ ਨਹੀਂ, ਕੁੜੀਏ ਚੁੱਪ ਕਰ ਜਾ। ਲੱਖਾਂ ਨਹੀਂ, ਲੱਖਾਂ ਨਹੀਂ ਮੈਂ ਕਹਿ ਰਿਹਾ, ਕਰੋੜਾਂ ਧੀਆਂ ਅੰਦਰ ਹੀ ਲੈ ਕੇ ਬੈਠੀਆਂ ਜਿਹੜੇ ਪ੍ਰੇਤਾਂ ਦੇ ਧੱਕੇ ਚੜੀਆਂ, ਜਿਹੜੀਆਂ ਪ੍ਰੇਤਾਂ ਦੇ ਧੱਕੇ ਚੜੀਆਂ, ਪਰ ਟੱਬਰਾਂ ਨੇ ਚੁੱਪ ਕਰਾਤੀਆਂ, ਚੁੱਪ ਕਰ ਜਾ, ਬੋਲੀ ਨਾ, ਗੱਲ ਨਾ ਕਰੀ ਕਿਸੇ ਦਾ। ਸੱਕੇ ਰਿਸ਼ਤੇਦਾਰਾਂ ਵਿੱਚ ਨਿੱਕੀਆਂ ਨਿੱਕੀਆਂ ਬੱਚੀਆਂ ਚੈਨਲਾਂ ਤੇ ਜਾ ਜਾ ਕੇ ਅੱਜ ਕੱਲ ਵੇਖੀਦਾ, ਹੁਣ ਮੀਡੀਆ ਦਾ ਯੁੱਗ ਆ ਗਿਆ, ਚੈਨਲਾਂ ਤੇ ਜਾ ਜਾ ਕੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੀਆਂ ਬੀਬੀਆਂ ਬੋਲੀਆਂ ਨੇ, ਜਿਨ੍ਹਾਂ ਨੇ ਜਾ ਕੇ ਕਿਹਾ ਮੇਰੇ ਨਾਲ ਵੀ ਬਚਪਨ ਚ ਐ ਹੋਇਆ, ਮੇਰੇ ਨਾਲ ਵੀ ਹੋਇਆ, ਮੇਰੇ ਨਾਲ ਵੀ ਹੋਇਆ, ਮੇਰੇ ਨਾਲ ਵੀ ਹੋਇਆ। ਰਿਸ਼ਤੇਦਾਰੀ ਚੋਂ ਆਉਂਦੇ ਹੁੰਦੇ ਸੀ, ਬਹਿੰਦੇ ਸੀ ਘਰੇ।
ਐਦਾਂ ਦੀਆਂ ਗੱਲਾਂ ਕੀਤੀਆਂ। ਉਹ ਪ੍ਰੇਤਾਂ ਤੋਂ ਘੱਟ ਨੇ ਬੰਦੇ ਇਹੋ ਜਿਹੇ ਕਿਤੇ ਚਿੰਬੜਦੇ ਐ? ਇਹ ਪ੍ਰੇਤ ਨਹੀਂ? ਕਿਸੇ ਦਾ ਸਾਰੇ ਦਾ ਸਾਰਾ ਘਰ ਹੜੱਪ ਜਾਂਦੇ ਅਗਲੇ, ਪ੍ਰੇਤ ਨਹੀਂ? ਜ਼ਹਿਰਾਂ ਦੇ ਦੇ ਕੇ ਮਾਰ ਕੇ ਰੱਖਦੇ, ਖਤਮ ਕਰਤੇ, ਪ੍ਰੇਤਾਂ ਤੋਂ ਘੱਟ ਹੈ? ਬਾਣੀ ਜਿਉਂਦੇ ਪ੍ਰੇਤ ਮੰਨਦੀ ਹੈ, ਮਰੇ ਪ੍ਰੇਤਾਂ ਦੀ ਗੱਲ ਹੋਰ ਕਰਦੇ ਹੋਣਗੇ। ਬਾਣੀ ਕਹਿੰਦੀ ਜਿਉਂਦਾ ਪ੍ਰੇਤ ਹੈ। ਆ ਵੇਖ, ਸਮਝਦੇ ਹੋ ਗੱਲ? ਮਰਿਆਂ ਦੀ ਪ੍ਰੇਤਾਂ ਦੀ ਗੱਲ ਕਰੀਏ ਕਿ ਜਿਉਂਦਿਆਂ ਦੀ ਕਰੀਏ? ਗੱਜ ਕੇ। ਦੁਨੀਆ ਤੰਗ ਮਰਿਆਂ ਪ੍ਰੇਤਾਂ ਨੇ ਕਰੀ ਹੋਈ ਹੈ ਕਿ ਜਿਉਂਦਿਆਂ ਨੇ? ਆ ਜਿਉਂਦੇ ਜਿੰਨੇ ਬੰਦੇ ਬੈਠੇ ਹੋ, ਕਿੰਨੇ ਪ੍ਰੇਤ ਵੇਖ? ਜ਼ਿਆਦਾ ਪ੍ਰੇਤ ਬੁੜੀਆਂ ਨੂੰ ਚਿੰਬੜਦੇ ਨੇ, ਭਾਈ ਭਾਈਆਂ ਨੂੰ ਤੇ ਚਿੰਬੜਦੇ ਹੀ ਘੱਟ ਨੇ, ਇਹਨਾਂ ਦੇ ਨੇੜੇ ਤੇ ਘੱਟ ਹੀ ਲੱਗਦੇ। ਬੀਬੀਆਂ ਨੂੰ ਜ਼ਿਆਦਾ ਚਿੰਬੜਦੇ ਨੇ ਪ੍ਰੇਤ। ਜਿਉਂਦੇ ਪ੍ਰੇਤਾਂ ਦੀ ਗੱਲ ਕਰੋ, ਸਮਾਜ ਨੂੰ ਖਤਰਾ ਅੱਜ ਜਿਉਂਦੇ ਪ੍ਰੇਤਾਂ ਤੋਂ ਹੈ, ਇਹਨਾਂ ਦੀ ਗੱਲ ਕਰੋ। ਆਹ ਪ੍ਰੇਤ ਖਤਰਨਾਕ ਨੇ, ਇਹਨਾਂ ਨੂੰ ਠੀਕ ਕਿਵੇਂ ਕਰੀਏ? ਯਾਰ ਸਾਡੇ ਵਰਗੇ ਡੇਰਿਆਂ ਦੇ ਵਿੱਚ ਬੈਠੇ ਪ੍ਰੇਤ ਨੇ। ਤੂੰ ਜਾ ਕੇ ਕਹਿ ਦੇ ਮੇਰੇ ਪ੍ਰੋਬਲਮ ਪੈ ਗਈ, ਇੱਕ ਮੁੰਡਾ ਨਹੀਂ ਪੜਦਾ, ਇੱਕ ਆਹ ਹੋ ਗਈ, ਇੱਕ ਆਹ ਹੋ ਗਈ, ਇੱਕ ਆਹ ਹੋ ਗਈ। ਜਿੰਨਾ ਵੱਡੀਆਂ ਜ਼ਿਆਦਾ ਪ੍ਰੋਬਲਮਾਂ ਦੱਸੇਗਾ, ਓਡਾ ਵੱਡਾ ਪਾਠ ਲਾ ਦੇਣਗੇ। ਕਹਿਣਗੇ ਤੇਰਾ ਪਾਠ ਤੇ ਇਕਵੰਜਾ ਹਜ਼ਾਰ ਵਾਲਾ ਕਰਾਂਗੇ। ਤੂੰ ਪੁੱਛ ਵੀ ਇਕਵੰਜਾ ਹਜ਼ਾਰ ਕਾਹਦਾ? ਕਹਿਣਗੇ ਕੇਸੀ ਨਹਾ ਕੇ ਬੈਠਾਂਗੇ। ਇਕਵੰਜਾ ਹਜ਼ਾਰ ਕਾਹਦਾ? ਕਹਿਣਗੇ ਨਵੇਂ ਕੱਪੜੇ ਐ ਸਾਫ ਪਾ ਕੇ ਬੈਠਾਂਗੇ। ਲੈ, ਇਹ ਪ੍ਰੇਤ ਤੋਂ ਘੱਟ ਨੇ ਕਿਤੇ? ਮੇਰੇ ਵਰਗੇ ਬਾਬੇ ਚੋਲਿਆਂ ਵਾਲੇ, ਕਿਰਪਾਨਾਂ ਵਾਲੇ, ਗਾਤਰਿਆਂ ਵਾਲੇ, ਦਾੜੀਆਂ ਵਾਲੇ, ਪੱਗਾਂ ਵਾਲੇ, ਇਹ ਵੀ ਕਈ ਡੇਰਿਆਂ 'ਚ ਬੈਠੇ ਪ੍ਰੇਤਾਂ ਤੋਂ ਘੱਟ ਨਹੀਂ, ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ, ਡਿਵੈਲਪ ਹੋਣ ਤੋਂ ਰੋਕਦੇ ਆ, ਖੁੱਲਣ ਤੋਂ ਰੋਕਦੇ ਆ। ਨਾ ਸਮਝਣਾ ਤੇ ਨਾ ਕਿਸੇ ਦੂਜੇ ਨੂੰ ਸਮਝਣ ਦੇਣਾ। ਇਹ ਪ੍ਰੇਤਾਂ ਤੋਂ ਘੱਟ ਨਹੀਂ ਬੈਠੇ ਕਿਤੇ। ਆਉਂਦੀ ਹੈ ਗੱਲ ਪਕੜ ਚ? ਅੱਗੇ ਕਰਾਂ। ਪਸ਼ੂ ਪ੍ਰੇਤ। ਕਈਆਂ ਵੀਰਾਂ ਦੇ ਬਾਣੀ ਪੜਨ ਵਾਲਿਆਂ ਦੇ ਦਿਮਾਗ 'ਚ ਇੱਕ ਸਵਾਲ ਆ ਗਿਆ ਹੋਣਾ ਵੀ ਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ, ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਤੇ ਅੱਗੇ ਆਉਂਦਾ ਹੈ ਸਰਪ ਜੋਨ ਵਲ ਵਲ ਔਤਰੈ, ਇਹ ਸ਼ਬਦ ਆਉਂਦਾ ਹੈ, ਅਰੀ ਬਾਈ ਗੋਬਿੰਦ ਨਾਮ ਮਤ ਵਿਸਰੈ।